ਅੱਜ ਦੇ ਵਲੌਗ ਵਿੱਚ ਸਾਰਿਆਂ ਦਾ ਸਵਾਗਤ। ਅੱਜ ਆਪਣਾ ਸਿਡਨੀ ਦੂਜਾ ਦਿਨ ਹੈ। ਕੱਲ੍ਹ ਆਪਾਂ ਸ਼ਾਮ ਨੂੰ ਆਏ ਸੀ ਤੇ ਨਾਈਟ ਵਿਊ ਵੇਖਿਆ ਸੀਗਾ ਬੰਦਰਗਾਹ ਦਾ, ਜਿੱਥੇ ਸਿਟੀ ਸੈਂਟਰ ਦਾ, ਜਿੱਥੇ ਹਾਰਬਰ ਬ੍ਰਿਜ ਤੇ ਓਪੇਰਾ ਹਾਊਸ ਸੀਗਾ ਤੇ ਹੋਰ ਸਮੁੰਦਰ ਦੇ ਵਿੱਚ ਚੱਲਦੀਆਂ ਕਿਸ਼ਤੀਆਂ ਦਾ ਆਪਾਂ ਨਜ਼ਾਰਾ, ਨਾਈਟ ਵਿਊ ਵੇਖੀ ਸੀ। ਅੱਜ ਆਪਾਂ ਉੱਥੇ ਦੁਬਾਰਾ ਦੂਜੇ ਦਿਨ ਉੱਥੇ ਜਾਂਦੇ ਹਾਂ। ਹਾਰਬਰ ਬ੍ਰਿਜ ਬਹੁਤ ਵੱਡਾ ਬ੍ਰਿਜ ਹੈ, ਜਿਸ ਨੂੰ ਕਿ 1923 ਤੋਂ ਸ਼ੁਰੂ ਹੋਇਆ ਸੀ, 1934 ਤਿਆਰ ਹੋਇਆ ਸੀ ਉਹ ਤੇ 9 ਸਾਲਾਂ 'ਚ ਬਣਿਆ ਸੀ। ਤੇ ਇੱਕ ਓਪੇਰਾ ਹਾਊਸ ਹੈ, ਜਿਹੜੀ ਕਿ ਬੜੀ ਵਿਲੱਖਣ ਇਮਾਰਤ ਹੈ। ਉਸ ਨੂੰ ਵੀ 14 ਸਾਲ ਲੱਗੇ ਸੀ ਤੇ ਵਰਲਡ ਫੇਮਸ ਆ ਉਹ। ਯੂਨੈਸਕੋ ਨੂੰ ਇਹਨੂੰ ਵਿਰਾਸਤ ਦਾ ਦਰਜਾ ਦਿੱਤਾ, ਵਿਸ਼ਵ ਵਿਰਾਸਤ ਦਾ। ਲਓ ਵੇਖੋ ਜੀ, ਆਪਾਂ ਜਾਂਦੇ ਜਾਂਦੇ ਵੇਖਦੇ ਹਾਂ ਬਿਲਡਿੰਗਾਂ ਸਿਡਨੀ ਸ਼ਹਿਰ ਦੀਆਂ। ਵੇਖੋ ਜੀ ਟ੍ਰੈਫਿਕ ਸਿਡਨੀ ਸ਼ਹਿਰ, ਜਿਹੜਾ ਕਿ ਨਿਊ ਸਾਊਥ ਵੇਲਜ਼ ਵਿੱਚ ਪੈਂਦਾ ਹੈ। ਇਹ ਇਹਦੀ ਸਟੇਟ ਹੈ। ਮੈਲਬੌਰਨ ਜਿਹੜਾ ਵਿਕਟੋਰੀਆ ਸਟੇਟ 'ਚ ਪੈਂਦਾ। ਲਓ ਜੀ ਵੇਖੋ, ਇਹ ਬੜਾ ਕੰਜਸਟਡ ਜਿਹਾ ਏਰੀਆ ਹੈ ਸਿਡਨੀ ਦਾ, ਵੱਡਾ ਸ਼ਹਿਰ ਹੋਣ ਕਰਕੇ ਪਾਰਕਿੰਗ ਦੀ ਬੜੀ ਸਮੱਸਿਆ। ਆਪਾਂ ਇੱਥੇ ਪਾਰਕਿੰਗ ਕਰਾਂਗੇ ਗੱਡੀ ਨੂੰ ਤੇ ਫਿਰ ਉਹ ਤੋਂ ਬਾਅਦ ਟ੍ਰੇਨ 'ਤੇ ਜਾਵਾਂਗੇ। ਲਓ ਜੀ, ਇੱਥੇ ਆਪਾਂ ਪਾਰਕਿੰਗ ਕਰਾਂਗੇ। ਆਪਾਂ ਸਟਰੈਥਫੀਲਡ ਸਟੇਸ਼ਨ ਤੋਂ ਚੜ੍ਹ ਕੇ ਅਗਾਂਹ ਸਰਕੂਲਰ ਕਿਊ ਦੇ ਵਿੱਚ ਸਟੇਸ਼ਨ 'ਤੇ ਜਾਵਾਂਗੇ, ਜਿਹੜਾ ਕਿ ਉੱਥੇ ਬੰਦਰਗਾਹ ਦੇ ਉੱਤੇ ਖੁੱਲ੍ਹਦਾ, ਜਿੱਥੇ ਹਾਰਬਰ ਬ੍ਰਿਜ ਹੈ ਤੇ ਓਪੇਰਾ ਹਾਊਸ ਹੈ। ਲਓ ਜੀ, ਆਪਾਂ ਚੜ੍ਹਦੇ ਹਾਂ ਇਹਦੇ ਹੁਣ। ਸਾਹਮਣੇ ਸਟੇਸ਼ਨ ਦੀ ਲਿਸਟ ਲੱਗੀ, ਆਪਣਾ ਇਹ ਸੱਤਵਾਂ ਸਟੇਸ਼ਨ ਹੈ ਜਿੱਥੇ ਆਪਾਂ ਜਾ ਕੇ ਰੁਕਣਾ। ਲਓ ਜੀ ਵੇਖੋ, ਇੱਧਰ ਇੱਕ ਹੋਰ ਆ ਗਈ। ਚਲੋ ਜੀ। ਉੱਪਰ ਚੜ੍ਹਨਾ, ਡਬਲ ਡੈਕਰ। ਚਲੋ ਜੀ। ਹਾਂ, ਸਰਕਲ ਕੀ ਇਹੀ ਹੈ।
ਉਤਰਨਾ ਤੇ ਉਤਰਦੀ ਹੈ ਨਹੀਂ।
ਉਤਰਦੀ ਹੈ ਨਹੀਂ, ਆ ਬੈਠੀ ਆ। ਲਓ ਜੀ, ਸਰਕਲ ਸਟੇਸ਼ਨ ਵੱਜਦਾ ਹੈ। ਇੱਥੇ ਉਤਰੇ ਆਪਾਂ ਹਾਂ ਟ੍ਰੇਨ ਤੋਂ। ਡਬਲ ਡੈਕਰ ਹੈਗੀ ਇਹ ਮੈਟਰੋ। ਦੇਖੋ ਜੀ, ਇੱਥੇ ਤਾਂ ਬਹੁਤ ਸੋਹਣਾ ਲੱਗ ਰਿਹਾ ਯਾਰ। ਹੈਂ? ਹਾਂ,
ਪਹਿਲਾਂ ਹਾਰਬਰ ਬ੍ਰਿਜ ਚੱਲਦੇ ਆ ਫਿਰ ਇੱਥੋਂ ਉੱਤਰ ਕੇ।
ਹਾਰਬਰ ਬ੍ਰਿਜ ਚੱਲੀਏ ਪਹਿਲਾਂ। ਲਓ ਜੀ, ਸਾਹਮਣੇ ਸਮੁੰਦਰ, ਸਮੁੰਦਰ ਦੇ ਵਿੱਚ ਜਿਹੜੀ ਵਾਈਟ ਬਿਲਡਿੰਗ ਹੈ, ਅਨੋਖੀ ਜਿਹੀ ਬਿਲਡਿੰਗ ਹੈ, ਵੇਖੋ ਜੀ। ਉਹ ਹੈਗਾ ਓਪੇਰਾ ਹਾਊਸ, ਉਹ ਵੀ ਆਪਾਂ ਬਾਅਦ ਚ ਵੇਖਾਂਗੇ। ਲਓ ਜੀ, ਵੇਖਦੇ ਹਾਂ ਆਪਾਂ, ਤੱਕਦੇ ਹਾਂ ਨਜ਼ਾਰਾ ਉੱਪਰ। ਉੱਪਰਲੀ ਮੰਜ਼ਿਲ ਤੇ ਹੈਗਾ ਇਹ ਜਿਹੜਾ ਸਟੇਸ਼ਨ ਹੈ, ਸਰਕੂਲਰ ਕਿਊ ਸਟੇਸ਼ਨ ਹੈ। ਆਹ ਵੇਖੋ ਲਿਖਿਆ ਜੀ ਸਰਕੂਲਰ ਕਿਊ। ਹੁਣ ਆਪਾਂ ਥੱਲੇ ਚੱਲਾਂਗੇ, ਉੱਥੋਂ ਆਪਾਂ ਫੇਰ ਵੇਖਦੇ ਹਾਂ ਹਾਰਬਰ ਪੁਲ ਦਾ ਸਾਰਾ ਢਾਂਚਾ। ਲਓ ਜੀ, ਨੇੜੇ ਤੋਂ ਆਪਾਂ ਫੈਰੀ ਵੇਖ ਰਹੇ ਹਾਂ। ਵੇਖੋ ਨਜ਼ਾਰਾ ਫੈਰੀ ਦਾ, ਮੋੜ ਕੇ ਲਾਉਂਦਾ ਫੈਰੀ, ਉਹ ਵੀ ਮੋੜ ਕੇ ਲਾਉਂਦਾ। ਵੇਖੋ। ਦੂਰੋਂ ਆ ਕੇ ਜਿੱਥੇ ਫੈਰੀਆਂ ਚੱਲ ਰਹੀਆਂ। ਆਹ ਹੋ ਗਈ ਇੱਕ ਫੈਰੀ। ਓਵਰਸੀਜ਼ ਪੈਸੇਂਜਰ ਟਰਮੀਨਲ, ਇੱਥੇ ਕਰੂਜ਼ ਆ ਕੇ ਲੱਗਦੇ ਜਿਹੜੇ ਬਾਹਰਲੇ ਦੇਸ਼ਾਂ 'ਚੋਂ ਆਉਂਦੇ ਆ। ਇੱਧਰ ਤਾਂ ਐਂਟਰੀ ਬੰਦ ਹੈ। ਅੱਗੇ ਵੇਹਣੇ ਆਪਾਂ ਜਾ ਕੇ। ਉਹ ਵੇਖੋ ਜੀ ਸਾਹਮਣੇ ਪੁਲ ਆ ਜਿਹੜਾ, ਉਸ ਆਪਾਂ ਸੜਕ ਤੇ ਜਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਪੁਲ ਦੇ ਉੱਪਰ ਥੰਮਲੇ ਬਣੇ ਆ, ਥੰਮ੍ਹ ਬਣੇ ਆ, ਉਹਦੇ ਉੱਪਰ ਤਾਂ ਚੜ੍ਹ ਕੇ ਅਗਾਂਹ ਡਾਟ ਦੇ ਸਿਰੇ ਤੇ ਤੱਕ ਜਾਵਾਂਗੇ। ਚਲੋ ਜੀ, ਆਪਾਂ ਉੱਧਰ ਨੂੰ ਚੱਲਦੇ ਹਾਂ। ਸਾਹਮਣੇ ਵੇਖੋ ਜੀ ਪੁਰਾਣੀ ਬਿਲਡਿੰਗ ਤੇ ਨਾਲ ਚਰਚ ਹੈ। ਪੁਰਾਣੇ ਡਿਜ਼ਾਈਨ ਦੀ ਹੈ ਇਹ ਤੇ ਬਹੁਤ ਹੀ ਪੁਰਾਣੀ ਦੱਸ ਰਹੇ ਆ, ਜਿਹੜੀ ਕਿ ਅਜੇ ਤੱਕ ਸੁਰੱਖਿਅਤ ਹੈ। ਲਓ ਜੀ, ਉਹ ਪਿੱਛੋਂ ਆਪਾਂ ਆਏ ਹਾਂ। ਲਓ ਜੀ, ਆਪਾਂ ਹਾਰਬਰ ਬ੍ਰਿਜ ਦੇ ਥੱਲੇ ਖੜ੍ਹੇ ਹਾਂ। ਵੇਖੋ ਉੱਤੇ ਇਹਦੀ ਛੱਤ, ਇਹਦੇ ਆਪਾਂ ਉੱਪਰ ਦੇ ਛੱਤ ਤੇ ਜਾਣਾ ਪੌੜੀਆਂ ਰਾਹੀਂ। ਆਹ ਵੇਖੋ ਜੀ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਉੱਪਰ ਨੂੰ, ਉੱਪਰ ਜਾ ਕੇ ਵੇਖਦੇ ਹਾਂ। ਦੋਸਤੋ, ਆਪਾਂ ਆ ਗਏ ਬ੍ਰਿਜ ਦੇ ਉੱਪਰ। ਬ੍ਰਿਜ ਦੇ ਉੱਪਰੋਂ ਆਪਾਂ ਵਿਊ ਲੈਂਦੇ ਹਾਂ। ਉਹ ਸਾਹਮਣੇ ਜਿਹੜੀ ਤਿੰਨ ਕੋਨੀ ਜਿਹੀ ਚਿੱਟੀ ਤੇ ਕਾਲੇ ਢੱਬਿਆਂ ਵਾਲੀ ਬਿਲਡਿੰਗ ਹੈ, ਉੱਥੋਂ ਥੱਲੇ ਆਪਾਂ ਰੇਲਵੇ ਸਟੇਸ਼ਨ ਤੇ ਆਏ ਸੀ। ਵੇਖੋ ਜੀ ਵਿਊ ਸਮੁੰਦਰ ਦਾ, ਓਪੇਰਾ ਹਾਊਸ। ਆਪਾਂ ਖੜ੍ਹੇ ਆਂ ਪੁਲ ਦੇ ਉੱਤੇ, ਹਾਰਬਰ ਪੁਲ ਤੇ। ਉਹ ਵੇਖੋ ਜੀ ਦੂਰ ਤੇ।
ਲਓ ਜੀ ਵੇਖੋ, ਆਪਾਂ ਹੁਣ ਜ਼ੂਮ ਕਰਕੇ ਵੇਖਣੇ ਆ। ਲਓ ਜੀ, ਓਪੇਰਾ ਆ ਗਿਆ ਜ਼ੂਮ ਕਰਕੇ। ਇੱਧਰ ਆਪਾਂ ਬਿਲਡਿੰਗਾਂ ਵੀ ਜ਼ੂਮ ਕਰਕੇ ਵੇਖਦੇ ਹਾਂ। ਉਹ ਸਾਹਮਣੇ ਉੱਚੀ ਬਿਲਡਿੰਗ ਜਿਹੜੀ ਸਾਰੇ। ਹੁਣ ਆਪਾਂ ਜ਼ੂਮ ਕਰਦੇ ਹਾਂ ਖਤਮ, ਤੇ ਵੇਖੋ ਜੀ ਦੁਬਾਰਾ ਵਿਊ, ਬਹੁਤ ਤਕੜਾ ਵਿਊ ਹੈ। ਵੇਖੋ ਜੀ ਚੱਲਦੀਆਂ ਕਿਸ਼ਤੀਆਂ ਤੇ ਕਿਵੇਂ ਪਾਣੀ ਮਾਰਦੇ ਝੱਲਾਂ, ਨੀਲਾ ਪਾਣੀ। ਦੇਖੋ ਉਹ ਜਾਂਦੀਆਂ। ਲਓ ਜੀ, ਦੁਬਾਰਾ ਫੇਰ ਆਪਾਂ ਵੇਖ ਰਹੇ ਹਾਂ। ਲਓ ਜੀ ਵੇਖੋ। ਹੁਣ ਆਪਾਂ ਹੁਣੇ ਬਾਹਰ ਬ੍ਰਿਜ ਦੇ ਸੀਨ ਵਿਖਾਉਣੇ। ਲਓ ਜੀ, ਇੱਧਰ ਤੇ ਆਏ ਆਪਾਂ, ਬ੍ਰਿਜ ਦੇ ਉੱਪਰ ਚੜ੍ਹ ਗਏ। ਇਹਦੇ ਵਿੱਚ ਮੈਟਰੋ ਵੀ ਚੱਲਦੀ ਆ, ਮੈਟਰੋ ਆਊਗੀ, ਆਪਾਂ ਤੁਹਾਨੂੰ ਉਹ ਵੀ ਵਿਖਾਵਾਂਗੇ। ਸਾਹਮਣੇ ਵੇਖੋ ਜੀ, ਪੁਲ ਦੇ ਬਣੇ ਦੋ ਥੰਮ, ਇਹਦੇ ਉਹ ਵਿੱਚ ਦੀ ਜਗ੍ਹਾ ਬਣਾਈ ਹੈ, ਇਹਦੇ ਉੱਪਰ ਜਾ ਕੇ ਚੜ੍ਹਾਂਗੇ। ਇਹਦੇ ਵਿੱਚ ਮਿਊਜ਼ੀਅਮ ਵੀ ਹੈ, ਹੋਰ ਵੀ ਬਹੁਤ ਕੁਛ ਆ, ਆਪਾਂ ਤੁਹਾਨੂੰ ਜਾ ਕੇ ਵਿਖਾਵਾਂਗੇ। ਆਪਾਂ ਦੋਸਤੋ ਬ੍ਰਿਜ ਦੇ ਉੱਤੇ ਮਿਊਜ਼ੀਅਮ ਵੇਖ ਰਹੇ ਹਾਂ। ਆਹ ਵੇਖੋ ਜੀ, ਆਹ ਬੰਦੇ ਨੇ ਬਣਾਇਆ, ਡਾਕਟਰ ਜੌਨ ਜੌਬ ਕਰਿਊ। ਲਓ ਜੀ, ਆਹ ਵੇਖਣੇ ਆਪਾਂ, ਇੱਥੇ ਲਿਖਿਆ ਦਾ ਸਿਡਨੀ ਹਾਰਬਰ ਬ੍ਰਿਜ 1924 ਤੋਂ 1932 ਚ ਇੰਨੇ ਡਾਲਰ ਇਹਦੇ ਤੇ ਲੱਗੇ ਆ। Design by Doctor Prefield, chief engineer. ਆਹ ਸਾਰਾ ਵੇਰਵਾ ਦਿੱਤਾ, ਇਹ ਤੁਸੀਂ ਪੜ੍ਹ ਸਕਦੇ ਹੋ। ਆਹ ਇਹਦਾ ਮਾਡਲ ਬਣ ਕੇ ਤਿਆਰ ਹੋਇਆ। ਲਓ ਜੀ, ਚਲੀਏ ਅੱਗੇ ਆਪਾਂ। ਹੁਣ ਉੱਪਰ ਇਹਦੇ ਚੜ੍ਹਦੇ ਹਾਂ ਆਪਾਂ ਡਾਟ ਦੇ ਉੱਤੇ, ਜਿੱਥੋਂ ਓਪਨਿੰਗ ਡੇ ਦੀ ਵੇਖੋ ਜੀ ਤਸਵੀਰ ਲਾਈ ਇੱਥੇ, ਤੇ ਆ ਇਹਦੇ ਬਾਰੇ ਸਾਰਾ ਲਿਖਿਆ ਹੈ। ਤੁਸੀਂ ਮੋਟਾ ਮੋਟਾ ਪੜ੍ਹ ਸਕਦੇ ਹੋ। ਘੈਂਟ ਕੋਟ ਐਂਡ ਸਿੰਗਰ ਇਹ ਵੀ ਹੈ, ਚੇਂਜਿੰਗ ਅਟਰੈਕਸ਼ਨ, ਤੇ ਲਾਈਟਾਂ ਵੀ ਵੱਜ ਰਹੀਆਂ। ਲਓ ਜੀ ਵੇਖੋ, ਓਪਨਿੰਗ ਡੇ ਸਾਰਾ ਕੁਝ ਲਿਖਿਆ ਇਹਦੇ। ਹੁਣ ਆਪਾਂ ਉੱਪਰ ਚੱਲਦੇ ਹਾਂ। ਇੱਥੇ ਡਾਟ ਲੱਗੀ ਆ, ਆਪਾਂ ਡਾਟ ਦੇ ਉੱਪਰ ਚੜ੍ਹਨਾ ਜਮਾਂ ਜਮਾਂ ਸਿਰੇ ਤੇ ਡਾਟ ਤੇ। ਥੱਲੇ ਆਪਾਂ ਬ੍ਰਿਜ ਜਿੱਥੇ ਚੱਲਦਾ ਜਾਂ ਕਾਰਾਂ ਕੂਰਾਂ, ਉੱਥੇ ਤਾਂ ਆਪਾਂ ਵੇਖ ਲਿਆ, ਹੁਣ ਉੱਪਰ ਜਾਂਦੇ ਹਾਂ ਆਪਾਂ।
ਸਮੁੰਦਰ ਤੋਂ ਆਪਾਂ 134 ਮੀਟਰ ਉੱਚੇ ਖੜ੍ਹੇ ਹਾਂ ਜੀ। ਲਓ ਜੀ, ਵੇਖੋ ਸਿਰਾ ਲੱਗ ਗਿਆ। ਇਹ ਜਿਹੜਾ ਪੁਲ ਹੈ ਇਹ ਸਮੁੰਦਰ ਤੋਂ 134 ਮੀਟਰ ਉੱਚਾ ਹੈ ਤੇ ਧਰਤੀ ਤੋਂ 49 ਮੀਟਰ ਉੱਚਾ ਹੈ। ਲਓ ਜੀ ਵੇਖੋ, ਹੁਣ ਆਪਾਂ ਵੇਖਦੇ ਹਾਂ ਆਸਾ ਪਾਸਾ। ਉਹ ਸਾਹਮਣੇ ਆਪਾਂ ਬਿਲਡਿੰਗ ਦੇ ਥੱਲੇ ਮੈਟਰੋ ਸੀ, ਉੱਥੋਂ ਚੱਲ ਕੇ ਆਏ ਆਪਾਂ। ਐਂ ਚੱਲ ਕੇ ਆਉਂਦੇ ਹੁੰਦੇ ਐਂ ਤੇ ਆਪਾਂ ਉੱਪਰ ਆ ਗਏ। ਲਓ ਜੀ, ਹੁਣ ਆਪਾਂ ਸਾਰਾ ਸੀਨ ਨਾਲ ਦਰਿਆ ਦਾ ਵੇਹਣਾ। ਵੇਖੋ ਫੈਰੀਆਂ ਚੱਲ ਰਹੀਆਂ, ਸਾਹਮਣੇ ਓਪੇਰਾ ਹਾਊਸ, ਪਿੱਛੇ ਉਹ ਵੇਖੋ ਸ਼ਹਿਰ ਤੇ ਦੂਰ ਤਾਈਂ ਸਮੁੰਦਰ। ਇਧਰ ਵੇਖੋ, ਆਹ ਸਾਹਮਣੇ ਬ੍ਰਿਜ ਦੀ ਡਾਟ ਲੱਗੀ ਹੈ। ਲਓ ਜੀ ਵੇਖੋ, ਇਧਰ ਬ੍ਰਿਜ ਦੀ ਲੱਗੀ ਡਾਟ ਵੇਖੋ, ਐਡੀ ਵੱਡੀ ਡਾਟ ਦੇ ਆਪਾਂ ਉਰਲੇ ਸਿਰੇ ਤੇ ਆ। ਇਹਦੇ ਉੱਪਰ ਉਹ ਲੋਕ ਪੌੜੀਆਂ ਵੀ ਚੜ੍ਹਦੇ, ਉਹ ਸਾਹਮਣੇ ਵਿਖਾਉਣੇ ਆਪਾਂ ਜ਼ੂਮ ਕਰਕੇ। ਇਹਦੀ ਸਾਈਡ ਤੇ ਉੱਪਰ ਜਾਂਦੇ ਜਮਾਂ। ਲਓ ਜੀ, ਉਹ ਵੇਖੋ ਉਰਲੇ ਉਹ ਜਿਹੜੀ ਲਾਈਨ ਜੀ ਉਹਦੇ ਤੇ ਚੜ੍ਹੇ ਬੈਠੇ ਆ। ਉਹ ਉਹਨਾਂ ਨੇ ਉੱਪਰ ਜਾਣਾ ਝੰਡੇ ਤੱਕ। ਹੁਣ ਆਪਾਂ ਇੱਧਰ ਅੱਗੇ ਵੇਹਣੇ ਆ ਸੀਨ। ਇਹ ਹੈ ਜੀ ਡਾਟ ਲੱਗੀ ਜਿਹੜੀ, ਥੱਲੇ ਆ ਕਾਰਾਂ ਚੱਲ ਰਹੀਆਂ ਬ੍ਰਿਜ ਤੇ, ਮਤਲਬ ਕਿ ਥੱਲੇ ਕੀ ਵਿਚਾਲੇ, ਥੱਲੇ ਆ ਆਪਣਾ ਹੈਗਾ ਦਰਿਆ। ਇਹ ਦਰਿਆ ਦਾ ਬ੍ਰਿਜ ਬਣਾਇਆ, ਹਾਰਬਰ ਬ੍ਰਿਜ ਆ। ਇਹਦੀ ਡਾਟ ਲੱਗੀ ਹੈ ਬਸ ਪੁਰਾਣੇ ਜ਼ਮਾਨੇ ਦੀ। ਇੱਧਰ ਵੀ ਸਾਰਾ ਸ਼ਹਿਰ ਹੈ, ਦਰਿਆ ਦੇ ਕੰਢੇ ਤੇ ਵਸਿਆ। ਵੇਖੋ ਜੀ ਇੱਧਰ। ਹੈਂ? ਹਾਂ, ਲਓ ਜੀ ਵੇਖੋ, ਬ੍ਰਿਜ ਦੀ ਡਾਟ ਲੱਗੀ ਜਿਹੜੀ ਵਿਖਾ ਰਹੇ ਹਾਂ ਆਪਾਂ, ਵਿੱਚ ਟ੍ਰੈਫਿਕ ਚੱਲ ਰਹੀ ਹੈ, ਥੱਲੇ ਦਰਿਆ ਹੈ। ਲਓ ਜੀ, ਉਹ ਲੋਕ ਵੀ ਉੱਤੇ ਚੜ੍ਹ ਰਹੇ ਆ। ਉਹ ਵੇਖੋ ਮੁੰਡੇ ਦੇਖਦੇ ਆ? ਨਹੀਂ, ਨਹੀਂ, ਕੋਈ ਨਹੀਂ। ਇੱਕ ਮਿੰਟ, ਖੜ੍ਹੇ ਖੜ੍ਹੇ। ਜ਼ੂਮ ਨਹੀਂ ਇੱਥੋਂ ਹੁੰਦਾ। ਲਓ ਜੀ ਵੇਖਿਓ, ਇਹਦੇ ਵਿੱਚ ਟ੍ਰੇਨ ਵੀ ਚੱਲਦੀ ਹੈ। ਟ੍ਰੇਨ ਆਊਗੀ ਜਦੋਂ ਆਪਾਂ ਉਹ ਵੇਖਾਂਗੇ। ਇੱਧਰ ਵੇਖੋ ਸ਼ਹਿਰ, ਇੱਧਰ ਤੱਕ ਸ਼ਹਿਰ ਹੈ। ਵੇਖੋ ਚਾਰ ਚੁਫੇਰੇ ਸ਼ਹਿਰ ਦਾ ਵਿਊ ਵੇਖਦੇ ਹਾਂ। ਲਓ ਜੀ, ਇੱਧਰ ਵੇਹਣੇ ਆਪਾਂ ਦੁਬਾਰਾ ਵਿਊ ਸਮੁੰਦਰ ਦਾ। ਪੈਸੀਫਿਕ ਓਸ਼ਨ ਹੈ ਇਹ? ਹੈਂ? ਲੱਗਦਾ ਹੀ ਹੈ। ਲਓ ਵੇਖੋ ਜੀ, ਫੈਰੀਆਂ ਬਹੁਤ ਚੱਲ ਰਹੀਆਂ, ਵਧੀਆ ਕੰਮ। ਸਾਹਮਣੇ ਵੇਖੋ, ਲਓ ਜੀ, ਵੇਖੋ ਜੀ, ਹਾਰਬਰ ਬ੍ਰਿਜ ਦੀ ਡਾਟ ਲੱਗੀ ਆ। ਟ੍ਰੇਨ ਆ ਗਈ, ਵੇਖੋ ਜੀ, ਮੈਟਰੋ ਵੀ ਚੱਲ ਰਹੀ ਸੀ ਵਿੱਚ। ਆ ਗਈ ਮੈਟਰੋ। ਸੜਕ ਦੇ ਉੱਤੇ ਮੈਟਰੋ ਵੀ ਚੱਲਦੀ ਹੈ, ਵਿੱਚ ਆਪਣੀਆਂ ਕਾਰਾਂ ਬੱਸਾਂ ਵੀ ਚੱਲਦੀਆਂ। ਲਓ ਜੀ, ਲੰਘ ਗਈ। ਇੱਧਰ ਆਪਾਂ ਹੋਰ ਵੇਖਦੇ ਹਾਂ ਆਸਾ ਪਾਸਾ। ਜ਼ੂਮ ਕਰਕੇ ਆਪਾਂ ਦੂਰ ਤਾਈਂ ਉਹ ਆਬਾਦੀ ਵੇਹਨੇ ਆ ਇੱਕ ਇੱਕ ਤੇ। ਹੁਣ ਜ਼ੂਮ ਕਰੀ ਬੈਠੇ ਯਾਰ। ਵੇਖੋ ਜੀ, ਸਮੁੰਦਰ ਦਾ ਸ਼ਾਨਦਾਰ ਝਾਕਾ ਵਿੱਚ ਕਿਸ਼ਤੀਆਂ ਦਾ ਵੇਖੋ, ਉਦੋਂ ਵੱਧ ਨਜ਼ਾਰਾ ਤੇ ਸਾਹਮਣੇ ਵਿਲੱਖਣ ਬਿਲਡਿੰਗ ਓਪੇਰਾ ਹਾਊਸ ਦੀ। ਵੇਖੋ ਜੀ, ਕਿਤਨੀ ਸੁੰਦਰ ਲੱਗ ਰਹੀ ਹੈ। ਇੱਧਰ ਆਪਾਂ ਦੂਰ ਦੀਆਂ ਬਿਲਡਿੰਗਾਂ ਇਹਦੇ ਨਾਲ ਵੇਹਣੇ ਹੁਣ। ਹੁਣ ਉਹਦੇ ਵਿੱਚ ਆ ਗਈਆਂ, ਕਵਰ ਹੋਈਆਂ। ਪਹਿਲਾਂ ਆਪਾਂ ਥੱਲੋਂ ਹੀ ਵੇਖ ਰਹੇ ਸੀ ਨਾ, ਕਵਰ ਤੋਂ ਬਾਹਰ ਨਹੀਂ ਆਉਂਦੀਆਂ। ਇੱਥੇ ਕਰਦੇ ਆਪਾਂ। ਲੈ ਵੇਖੋ ਜੀ, ਥੱਲੇ ਵੀ ਵੇਹਣੇ ਆਪਾਂ ਕਿਵੇਂ ਕੀ ਕੁਛ ਹੈ। ਵੇਖੋ ਜੀ ਸੀਨ। ਲਓ ਜੀ, ਜ਼ੂਮ ਕਰਤਾ ਆਪਾਂ।
Why am I getting so many text messages all of a sudden?
ਲਓ ਜੀ, ਫਰੰਟ ਕੈਮਰੇ ਨਾਲ ਆਪਾਂ ਵੇਖ ਰਹੇ ਹਾਂ ਪਿੱਛੇ ਬਿਲਡਿੰਗ ਆ ਦੂਰ ਤਾਈਂ।
How long are you up to for?
ਲਓ ਜੀ, ਇੱਧਰ ਵੇਹਨੇ ਆਪਾਂ ਫਿਰ ਬ੍ਰਿਜ ਦਾ ਹੋਰ ਸੀਨ। ਹੁਣ ਦੁਬਾਰਾ ਵੇਖੋ ਸ਼ਹਿਰ।
ਆਪਾਂ ਪੁਲ ਦੇ ਜਮਾਂ ਉੱਪਰ ਖੜ੍ਹੇ ਹਾਂ। ਆਹ ਵੇਖੋ ਜੀ, ਨਾਲ ਥੰਮਲੇ ਆ। ਇਹ 134 ਮੀਟਰ ਉਚਾਈ ਤੇ ਆ। ਵੇਖੋ ਥੰਮਲਾ ਜਿਹੜਾ ਅਖੀਰਲਾ ਥੰਮਲਾ ਨਾ, ਉਹਦੇ ਆਪਾਂ ਬਰਾਬਰ 'ਚ ਖੜ੍ਹੇ ਹਾਂ, ਥੋੜ੍ਹਾ ਨੀਵਾਂ। 134 ਮੀਟਰ ਉਚਾਈ ਹੈ ਇਹਦੀ ਧਰਤੀ ਤੋਂ। ਲਓ ਜੀ, ਆਪਾਂ ਬਹਿਣੇ ਆ ਇੱਧਰਲੇ ਪਾਸੋਂ ਦਿਸਦਾ ਪੂਰਾ ਸੜਕ। ਲਓ ਜੀ, ਇੱਕ ਵਾਰੀ ਆਪਾਂ ਕਰਦੇ ਹਾਂ ਬੰਦ। ਸਾਹਮਣੇ ਵੇਖੋ ਜੀ ਹਾਰਬਰ ਬ੍ਰਿਜ। ਆਪਾਂ ਉਹ ਜਮਾਂ ਉੱਤੇ ਜਿਹੜੀ ਟੀਸੀ ਹੈ ਉੱਥੋਂ ਆਏ ਹਾਂ ਆਪਾਂ। ਲਓ ਜੀ, ਸਾਹਮਣੇ ਹੈਗਾ ਓਪੇਰਾ ਹਾਊਸ। ਵੇਖੋ ਰੌਣਕ। ਠੀਕ ਹੈ, ਵਧੀਆ ਚੱਲਦੇ ਹੁਣ ਹੈਂ। ਇਧਰ ਹੀ ਵਿਖਾ ਦਈਏ ਪਿੱਛੋਂ ਰੌਣਕ ਆਪਾਂ। ਤੇ ਸਾਰੇ ਬੜਾ ਵਧੀਆ। ਹੈਂ, ਹੋਟਲ ਵਿਖਾਤੇ ਸਾਰੇ, ਸਾਰੇ ਵਿਖਾਤੇ। ਹੋਟਲ ਹਾਟਲ ਸਾਰੇ ਵਿਖਾਤੇ ਵੇ। ਚੱਲੀਏ ਅੱਗੇ, ਚੱਲ। ਚਲੋ ਜੀ, ਓਪੇਰਾ ਹਾਊਸ। ਲਓ ਜੀ, ਹਾਰਬਰ ਬ੍ਰਿਜ ਆਪਾਂ ਵੇਖਿਆ, ਅੱਗੇ ਚੱਲਦੇ ਹਾਂ ਆਪਾਂ। ਆ ਜਾਓ ਬਈ ਜਾਨੂ, ਅੱਗੇ ਆ ਜਾਓ ਅੱਗੇ। ਇਹ ਆਹੀ ਵੀਡੀਓ ਬਣਾਉਣ ਵਾਲੀ ਸੀ। ਆ ਥੱਲੇ ਕੀ ਹੈ? ਖਾਣ ਪੀਣ ਵਾਲੀ ਆ ਪ੍ਰੋਗਰਾਮ ਥੱਲੇ ਤਾਂ। ਹੈਂ ਬਈ, ਖਾਣ ਪੀਣ ਵਾਲੀ ਆ ਪ੍ਰੋਗਰਾਮ। ਅੱਗੇ ਫਿਰ ਵੀ ਹਲੇ ਆ। ਹੁਣ ਆਪਾਂ ਆਹ ਫਿਰ ਹਾਰਬਰ ਬ੍ਰਿਜ ਦੀ ਵੇਖ।
ਇੱਥੋਂ
ਖੜੇ ਖੜਾ ਕਿਉਂ ਹੁੰਦਾ? ਹੋ ਗਿਆ ਸੀਗਾ, ਹੁਣ ਤਾਂ ਆਊਟ ਕਰਤਾ ਜੋ।
ਆ ਜਾਓ, ਆਊਟ ਕਰਾਂ।
ਨਹੀਂ ਨਹੀਂ, ਬਸ।
ਦੇਖੋ ਲੋਕੀ ਪਹੁੰਚੇ ਹੋਏ ਉੱਥੇ।
ਬਸ ਠੀਕ ਹੈ। ਹੁਣ ਤਾਂ ਤੂੰ ਨੇੜੇ ਕਰਤਾ।
ਲੋਕੀ ਪਹੁੰਚੇ ਹੋਏ ਉੱਪਰ।
ਨੇੜੇ ਕਰਤਾ। ਉਵੇਂ ਕਰਦੇ ਬਸ, ਬਸ ਪਹਿਲੇ ਤੇ ਕਰਤਾ। ਬਸ ਦਿਸੇ ਹੀ ਤੈਨੂੰ ਇਹ? ਦਿਸੇ ਸੀ ਇਹ?
ਲੋਕੀ ਦੇਖੋ ਉੱਪਰ।
ਉੱਪਰ ਤਾਂ ਵੇਖ ਲੈ ਯਾਰ, ਇੱਧਰ ਵੇਖ ਥੱਲੇ। ਦੁਨੀਆ ਵੇਖ।
ਥੱਲੇ ਕਿੰਨੇ ਲੋਕੀ ਆ।
ਵੇਖ ਦੁਨੀਆ ਯਾਰ ਸਭ। ਉਧਰ ਵੇਖੋ ਹਾਰਬਰ ਬ੍ਰਿਜ।
ਬਸ ਪੌੜੀਆਂ ਤੇ ਖਾਂਦੇ।
ਲਓ ਜੀ, ਸਾਹਮਣੇ ਵੇਖ ਰਹੇ ਹਾਂ ਆਪਾਂ ਓਪੇਰਾ ਹਾਊਸ। ਵੇਖੋ ਇਹਦੀ ਵਿਲੱਖਣ ਬਿਲਡਿੰਗ ਹੈ, ਕਿਹੜੇ ਹਿਸਾਬ ਨਾਲ ਹੋਰ ਹੀ ਬਾਜ ਦੇ ਖੰਭਾਂ ਵਰਗੇ ਤੇ ਬਿਲਡਿੰਗ ਬਣਾਈ ਹੈ। ਵੇਖੋ ਜੀ, ਬਹੁਤ ਉੱਚੇ ਥਾਂ ਤੇ ਹੈ। ਸਾਹਮਣੇ ਪੌੜੀਆਂ ਤੇ ਰੌਣਕ।
ਲਓ ਜੀ, ਆਸਾ ਪਾਸਾ ਵੇਖਦੇ ਹਾਂ ਆਪਾਂ। ਇਸ ਨੂੰ 14 ਸਾਲ ਲੱਗ ਗਏ ਸੀ ਤੇ ਵਿਸ਼ਵ ਵਿਰਾਸਤ ਦਾ ਇਹਨੂੰ ਦਰਜਾ ਮਿਲਿਆ ਹੋਇਆ ਓਪੇਰਾ ਹਾਊਸ ਨੂੰ। ਲਓ ਜੀ, ਆਪਾਂ ਵੇਖਦੇ ਹਾਂ ਰੌਣਕ, ਆਪਣੇ ਨਾਲ ਦੇ ਸਾਥੀ ਬੂਟਾ ਸਿੰਘ। ਜਿਹੜੇ ਤਾਂ ਆਪਾਂ ਫੈਰੀ ਵੇਖ ਰਹੇ ਹਾਂ, ਵੇਖੋ ਨਜ਼ਾਰਾ ਫੈਰੀ ਦਾ। ਮੋੜ ਕੇ ਲਾਉਂਦਾ ਫੈਰੀ, ਉਹ ਵੀ ਮੋੜ ਕੇ ਲਾਉਂਦਾ। ਵੇਖੋ। ਚਲੋ ਜੀ ਅੱਗੇ। ਦੋਸਤੋ ਮਿੱਤਰੋ, ਮੈਨੂੰ ਜਗ੍ਹਾ ਇਹ ਜਮਾਂ ਐਂਡ ਲੱਗੀ ਹੈ, ਜਮਾਂ ਸਿਰਾ ਹੈ। ਜਗ੍ਹਾ ਹੋਰ ਵੀ ਇਦੋਂ ਅੱਛੀ ਹੋ ਸਕਦੀ ਹੈ। ਮੈਨੂੰ ਉਮੀਦ ਹੈ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ। ਜੇਕਰ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਅਗਲੇ ਵਲੌਗ ਵਿੱਚ। ਤੇ ਆਪਾਂ ਸਾਹਮਣੇ ਖੜੀ ਵੇਖੋ ਜੀ ਸੁੰਦਰ ਟਰੈਮ।